ਕੀ ਹੋਇਆ ਮਨਮੀਤ? ਮੰਮਾ, ਕੀ ਹੋਇਆ? ਇੰਨੇ ਸੈਡ ਹੋ ਕੇ ਬੈਠੇ ਜੇ।
ਕੀ ਹੋਣਾ ਸੀਮਾ, ਲੱਕੀ ਨੇ ਇੰਨਾ ਵੱਡਾ ਲੁਕਾ ਰੱਖਿਆ ਹੈ, 7.5 ਲੱਖ ਰੁਪਏ ਚ ਆਪਣੀ ਦੁਕਾਨ ਸੇਲ ਕਰ ਆਇਆ। ਦੱਸ, ਆਪਣੇ ਰੁਜ਼ਗਾਰ ਦਾ ਥਾਂ ਸੀਗਾ ਹੈਂ, ਉਹ ਵੀ ਇਹਨੇ ਸੇਲ ਕਰ ਦਿੱਤੀ। ਕੀ ਕਰੂਗਾ ਇਹ ਮੁੰਡਾ?
ਭਾਬੀ ਜੀ, ਤੁਹਾਨੂੰ ਨਹੀਂ ਪਤਾ ਵੀਰ ਨੇ ਇਹ ਕੁਛ ਕੀਤਾ ਵਾ?
ਮਨਮੀਤ, ਮੰਮਾ, ਮੈਨੂੰ ਪਤਾ ਸੀ।
ਹੈਂ?
ਇਹਨਾਂ ਨੇ ਦੁਕਾਨ ਸੇਲ ਕਰ ਦਿੱਤੀ।
ਪਰ ਭਾਬੀ, ਤੁਸੀਂ ਵੀਰ ਨੂੰ ਨਹੀਂ ਇਹ ਕੰਮ ਕਰਨ ਦੇਣਾ। ਇੱਕ ਦੁਕਾਨ ਤੇ ਰਿੰਕੂ ਵੀਰ ਦੀ ਆ ਤੇ ਇੱਕ ਲੱਕੀ ਵੀਰ ਦੀ ਆ। ਮੰਨ ਲਓ ਜੇ ਕੱਲ ਨੂੰ ਲੱਕੀ ਵੀਰ ਨੂੰ ਕਹਿ ਦੇਵੇ ਰਿੰਕੂ ਵੀਰ ਕਿ ਤੂੰ ਮੈਨੂੰ ਮੇਰੀ ਦੁਕਾਨ ਦੇ ਦੇ, ਤੇ ਮੇਰਾ ਵੀਰ ਕਿੱਥੇ ਕੰਮ ਕਰੂਗਾ? ਕਿਵੇਂ ਆਪਣਾ ਖਰਚਾ ਚਲਾਊਗਾ ਘਰ ਦਾ?
ਮੰਮਾ, ਉਸ ਦਿਨ ਤੁਸੀਂ ਗੱਲ ਕਰਦੇ ਪਏ ਸੀ ਨਾ ਵੀ ਮੈਨੂੰ ਨਹੀਂ ਪਤਾ ਇਹਨੇ ਪੈਸਿਆਂ ਦਾ ਕਿੱਥੋਂ ਅਰੇਂਜਮੈਂਟ ਕੀਤਾ, ਤੇ ਮੈਂ ਸੋਚੀ ਜੀ ਪੈ ਗਈ ਹਾਂ। ਇਹੋ ਹੀ ਸੋਚਦੀ ਪਈ ਹਾਂ ਵੀ ਮੰਮਾ ਨੂੰ ਦੱਸਾਂ ਕਿ ਨਾ ਦੱਸਾਂ। ਮੈਂ ਬੜੀ ਮਜਬੂਰ ਹੋ ਕੇ ਮੰਮਾ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮੈਨੂੰ ਸਹੁੰ ਪਵਾਈ ਸੀ ਕਿ ਤੂੰ ਮੰਮੀ ਨੂੰ ਨਾ ਦੱਸੀ। ਕਹਿੰਦੇ ਹੋਰ ਕੋਈ ਹੈ ਨਹੀਂ ਜਰੀਆ, ਮੈਨੂੰ ਦੁਕਾਨ ਹੀ ਸੇਲ ਕਰਨੀ ਪੈਣੀ ਹੈ। ਜੇ ਰਜਿਸਟਰੀ ਲੱਭ ਜਾਂਦੀ ਤੇ ਸ਼ਾਇਦ ਦੁਕਾਨ ਸਾਡੀ ਬਚ ਜਾਂਦੀ। ਤਾਂ ਮੰਮਾ ਇਹਨਾਂ ਨੇ ਸਟੈਪ ਚੁੱਕਿਆ। ਪਰ ਮਨਮੀਤ, ਮੈਨੂੰ ਵੀ ਉਦੋਂ ਹੀ ਪਤਾ ਲੱਗਾ ਜਿੱਦਣ ਇਹਨਾਂ ਨੇ ਸੇਲ ਕਰ ਚੁੱਕੇ ਸੀ। ਮੈਨੂੰ ਪਹਿਲਾਂ ਨਹੀਂ
ਪਰ ਭਾਬੀ ਜੀ, ਤੁਸੀਂ ਸਾਨੂੰ
ਸੀਮਾ,
ਪਤਾ।
ਦੱਸਦੇ ਤੇ ਸਹੀ, ਅਸੀਂ ਆਪਣੇ ਵੀਰ ਨੂੰ ਮਨਾ ਲੈਂਦੇ, ਟੋਕ ਲੈਂਦੇ, ਨਾ ਹੀ ਆਹ ਕੰਮ ਕਰਨ ਦਿੰਦੇ ਉਹਨੂੰ।
ਦੱਸਣਾ ਤੇ ਤੇਰਾ ਫਰਜ਼ ਬਣਦਾ। ਤੂੰ ਮੈਨੂੰ ਦੱਸਦੀ ਤੇ ਸਹੀ, ਦੱਸਣਾ ਤੇਰਾ ਫਰਜ਼ ਬਣਦਾ ਸੀਗਾ।
ਮੰਮਾ, ਇਹਨਾਂ ਨੇ ਮੈਨੂੰ ਮਨਾ ਕੀਤਾ ਹੋਇਆ ਸੀ, ਨਾਲੇ ਬਿਆਨਾ ਦੇ ਚੁੱਕੇ ਸੀ।
ਬੇਟਾ, ਲੱਖ ਉਹਨੇ ਮਨਾ ਕੀਤਾ ਸੀਗਾ, ਪਰ ਫਿਰ ਵੀ ਤੈਨੂੰ ਤੇ ਪਤਾ ਹੀ ਨਾ, ਤੂੰ ਸਿਆਣੀ ਆ ਹੈਂ, ਵੀ ਉੱਥੇ ਉਹ ਰੋਜ਼ੀ ਰੋਟੀ ਸੀ ਉੱਥੇ ਸਾਡੀ।
ਮੈਂ ਤੇ ਮੰਮਾ ਇਹੋ ਹੀ ਕਿਹਾ ਸੀ, ਮੈਂ ਕਿਹਾ ਜੇ ਰਿੰਕੂ ਭਾਜੀ ਨੇ ਕਿਹਾ ਵੀ ਦੁਕਾਨ ਖਾਲੀ ਕਰ ਦਿਓ, ਕਿਉਂਕਿ ਹੁਣ ਖਿੜਪਿੜ 'ਚ ਤੇ ਚੱਲਦੀ ਪਈ ਹੈ ਸਾਡੇ ਘਰ 'ਚ, ਤੇ ਫਿਰ ਤੁਸੀਂ ਕਿੱਥੇ ਕਰੋਗੇ ਕੰਮ?
ਇਹ ਤੋਂ ਚੰਗਾ ਤੇ ਤੁਸੀਂ ਮੇਰਾ ਵਿਆਹ ਨਾ ਹੀ ਧਰਦੇ ਤੇ ਨਾ ਇਹ ਕੁਛ ਹੁੰਦਾ।
ਕਹਿੰਦੇ ਕੋਈ ਨਹੀਂ।
ਤੁਸੀਂ ਗਹਿਣੇ ਨਾਲ ਗਹਿਣਾ ਵੀ ਮੈਨੂੰ ਹਰ ਇੱਕ ਚੀਜ਼ ਬਣਾ ਕੇ ਦਿੱਤੀ, ਸਾਰਾ ਕੁਛ ਮੇਰੇ ਲਈ ਸੋਚਿਆ, ਤੇ ਰਹਿੰਦਾ ਖੁੰਦਾ ਜਿਹੜੇ ਮੇਰੇ ਵੀਰ ਦੀ ਰੋਜੀ ਰੋਟੀ ਦੀ ਕੋਈ ਹੈਗਾ ਸੀ ਦੁਕਾਨ ਦਾ, ਮਾੜਾ ਮੋਟਾ ਤੁਹਾਡਾ ਘਰ ਦਾ ਖਰਚਾ ਚੱਲਦਾ ਸੀ, ਅੱਜ ਤੁਸੀਂ ਉਹ ਵੀ ਮੇਰੇ ਕਰਕੇ ਸੇਲ ਕਰਤਾ ਵਾ।
ਚੱਲ ਮਨਮੀਤ, ਕੋਈ ਗੱਲ ਨਹੀਂ, ਤੂੰ ਇਹ ਨਾ ਸੋਚ। ਕੋਈ ਨਹੀਂ ਮੰਮਾ, ਤੁਸੀਂ ਟੈਨਸ਼ਨ ਨਾ ਲਓ, ਕੀ ਪਤਾ ਮਾਲਕ ਸਾਨੂੰ ਦੂਣਾ ਦੇ ਦੇ।
ਸੀਮਾ, ਮੈਂ ਵੇਖ ਆਪਣੀ ਧੀ ਦੇ ਸਾਰੇ ਕਾਰਜ ਕਰਾਂਗੀ ਆਪਣੇ ਹੱਥਾਂ ਨਾਲ, ਪਰ ਕਿਤੇ ਨਾ ਕਿਤੇ ਤੇ ਮੇਰੇ ਦਿਲ 'ਚ ਇਹ ਗੱਲ ਰਹਿ ਜਾਊਗੀ ਨਾ ਕਿ ਮੇਰੇ ਪੁੱਤ ਨੇ ਦੁਕਾਨ ਹੀ ਸੇਲ ਕਰ ਦਿੱਤੀ ਆਪਣੀ।
ਚਲੋ ਮੰਮਾ, ਤੁਸੀਂ ਹੁਣ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਹੁਣ ਜੋ ਉਹਨਾਂ ਨੇ ਕਰ ਦਿੱਤਾ ਉਹ ਤੇ ਕਰ ਦਿੱਤਾ। ਹੁਣ ਕੋਈ ਨਹੀਂ, ਆਪਾਂ ਵੇਖਾਂਗੇ ਜੇ ਮਾੜੀ ਮੋਟੀ ਦੁਕਾਨ ਕਿਤੇ ਮਿਲ ਗਈ ਤੇ ਆਪੇ ਲੈਣਗੇ। ਹੋਰ ਗੁਜ਼ਾਰਾ ਕਿਵੇਂ ਹੋਣਾ ਇਸ ਘਰ
ਮੈਂ ਤੇ ਪਹਿਲੇ ਦਿਨ ਤੋਂ ਹੀ ਕਹਿਣੀ
ਪੁੱਤ,
ਦਾ?
ਆ ਕਿ ਰਿੰਕੂ ਵੀਰ ਨੂੰ ਕਹਿ ਦੋ, ਵਿੱਚ ਬੈਠਾ ਵਾ, ਜਦੋਂ ਵਿੱਚੇ ਸਾਰੀ ਬਹਿ ਕੇ ਉਹਦੇ ਨਾਲ ਗੱਲ ਹੋਈ, ਤੁਸੀਂ ਅਗਲੇ ਪਾਸੇ ਗੱਲ ਕਰ ਲਓ, ਕਿਉਂ ਮੇਰੇ ਵੀਰ ਨੇ ਆਪਣੀ ਦੁਕਾਨ ਵੇਚਤੀ।
ਹਾਂ ਪੁੱਤ, ਅੱਜ ਕੱਲ੍ਹ ਕਿਤੇ ਜਗ੍ਹਾ ਲੈਣੀਆਂ ਸੌਖੀਆਂ ਨਹੀਂ ਹੈਗੀਆਂ, ਤੇ ਉਹਨੇ ਕਿੰਨੇ ਘੱਟ ਪੈਸਿਆਂ ਤੇ ਸੇਲ ਕਰਤੀ ਦੁਕਾਨ, ਕਿਤੇ ਸੌਖੀ ਆ? ਹੈਂ?
ਆਹੋ ਮੰਮਾ, ਕੀਤੀ ਤੇ ਘੱਟ ਹੈ। ਕਹਿੰਦੇ ਪਰ ਮੈਂ ਮਜਬੂਰ ਸਾਂ, ਮਜਬੂਰੀ ਸੀ ਮੈਨੂੰ ਤਾਂ।
ਮੇਰਾ ਵੀਰ ਮੇਰਾ ਵੀਰ ਇੱਥੇ ਦੁਕਾਨ ਤੇ ਬੈਠਾ ਭਾਵੇਂ ਇੱਕ ਦੀਆਂ ਦੋ ਬਣਾ ਲੈਂਦਾ, ਹੁਣ ਜਿਹੜੀ ਵੇਖ ਹੀ ਗਈ ਆ ਕੱਲ ਨੂੰ ਕਿਵੇਂ ਬਣਾਊਗਾ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ।
ਚੱਲ ਮਨਮੀਤ, ਹੁਣ ਤੂੰ ਜ਼ਿਆਦਾ ਟੈਨਸ਼ਨ ਨਾ ਲੈ, ਹੋਰ ਬਿਮਾਰ ਹੋ ਜਾਏਗੀ।
ਤੁਸੀਂ ਵੀ ਭਾਬੀ ਜੀ ਚੁੱਪ ਹੀ ਕੀਤੇ ਰਵੋ।
ਮਨਮੀਤ,
ਮਨਮੀਤ, ਮੇਰੀ ਗੱਲ ਸੁਣ,
ਮਨਮੀਤ,
ਇੱਧਰ ਆ, ਮੇਰੀ ਗੱਲ ਸੁਣ।
ਮਨਮੀਤ,
ਮਨਮੀਤ, ਮੇਰੀ ਗੱਲ ਸੁਣ। ਮਨਮੀਤ,
ਮਨਮੀਤ, ਗੱਲ ਸੁਣ।
ਮਨਮੀਤ, ਮਨਮੀਤ,
ਮੰਮਾ ਲੋਕ ਕਰ ਦਿੱਤਾ।
ਦਰਵਾਜ਼ਾ ਖੋਲ ਮਨਮੀਤ, ਮੇਰੀ ਗੱਲ ਸੁਣ, ਤੈਨੂੰ ਮੇਰੀ ਸਹੁੰ, ਦਰਵਾਜ਼ਾ ਖੋਲ।
ਮਨਮੀਤ। ਮੰਮਾ ਦਰਵਾਜ਼ਾ ਖੁਲਾਓ, ਮੈਨੂੰ ਤਾਂ ਕੁਛ ਹੋਈ ਜਾਣ ਦਿਆ ਵਾ। ਇਹਨੇ ਪਾਗਲ ਜਿਹੇ ਨੇ ਦਰਵਾਜ਼ਾ ਕਿ ਬੰਦ ਕਰ ਦਿੱਤਾ ਹੈ?
ਮਨਮੀਤ, ਮਨਮੀਤ,
ਮਨਮੀਤ,
ਮੰਮੀ ਜਾਓ, ਮੈਂ ਨਹੀਂ ਬੂਹਾ ਖੋਲਣਾ।
ਖੋਲ ਦਰਵਾਜ਼ਾ, ਮੇਰੀ ਗੱਲ ਸੁਣ।
ਮੈਂ ਨਹੀਂ ਖੋਲਣਾ, ਤੁਹਾਨੂੰ ਕਹਿਣਾ ਮੈਂ ਨਹੀਂ ਬੂਹਾ ਖੋਲਣਾ।
ਮਨਮੀਤ, ਮੈਂ ਤੈਨੂੰ ਕਿਹਾ ਨਾ ਦਰਵਾਜ਼ਾ ਖੋਲ, ਮੇਰੀ ਗੱਲ ਸੁਣ।
ਮੈਂ ਨਹੀਂ ਖੋਲਣਾ ਮੰਮੀ, ਜਾਓ, ਮੈਨੂੰ ਇਕੱਲੇ ਬਹਿ ਲੈਣ ਦਿਓ ਥੋੜੀ ਦੇਰ।
ਉਹ ਗੱਲ ਤੇ ਸੁਣ ਇੱਕ ਮੇਰੀ।
ਮੈਂ ਨਹੀਂ ਸੁਣਨੀ ਕਿਸੇ ਦੀ ਵੀ। ਮੈਂ ਤੁਹਾਨੂੰ ਕਹਿਣ ਆ ਨਾ, ਚੱਲ ਜਾਓ ਇੱਥੋਂ, ਬਾਰ-ਬਾਰ ਮੈਨੂੰ ਤੰਗ ਪਰੇਸ਼ਾਨ ਨਾ ਕਰੋ।
ਮਨਮੀਤ, ਮਨਮੀਤ,
ਮੰਮਾ ਇਹ ਤੇ ਦਰਵਾਜ਼ਾ ਨਹੀਂ ਖੋਲਣ ਦੀ, ਬੜੀ ਜਿੱਦੀ ਆ, ਜਿੱਦ ਪਕਾ ਕੇ ਰੱਖਦੀ ਆ। ਮੈਂ ਇਹਨਾਂ ਨੂੰ ਫੋਨ ਕਰਾਂ?
ਤੂੰ ਕਰ ਲੱਕੀ ਨੂੰ ਫੋਨ, ਮੈਨੂੰ ਡਰ ਲੱਗਣ ਡਿਆ, ਲੱਕੀ ਨੂੰ ਫੋਨ ਕਰ।
ਆਹੋ ਨਾ ਦੁਕਾਨ ਤੋਂ ਆਵਾਂ ਤੇ ਸਹੀ, ਖੜਕਾਓ ਤੁਸੀਂ ਬੂਹਾ।
ਮਨਮੀਤ ਆ ਜਾ ਸੀਮਾ, ਖੁੱਲਾ ਹੀ ਦਰਵਾਜ਼ਾ। ਮਨਮੀਤ, ਮਨਮੀਤ, ਉੱਠ ਮੇਰਾ ਪੁੱਤ, ਇੱਧਰ ਹੋ, ਮੇਰੀ ਗੱਲ ਸੁਣ, ਉੱਠ। ਹੈਂ, ਏਦਾਂ ਹਰਕਤਾਂ ਕਰੀਦੀਆਂ ਏਦਾਂ ਦੀਆਂ ਹੈ?
ਮੈਂ ਸ਼ਰੈਣ ਝੱਲੀ ਜੀ।
ਤੂੰ ਤਾਂ ਸਾਡਾ ਦਿਲ ਹੀ ਕੱਢ ਕੇ ਰੱਖ ਦਿੱਤਾ। ਚੁੱਪ
ਮਨਮੀਤ, ਆਹ ਕੀ ਹਰਕਤ ਕੀਤੀ ਤੂੰ?
ਮੰਮੀ ਮੈਂ ਨਹੀਂ ਵਿਆਹ ਕਰਾਉਣਾ, ਜਿਹੜੇ ਇਹੋ ਜਿਹੇ ਲਾਲਚੀ ਬੰਦੇ ਹੁੰਦੇ ਮੈਂ ਬਿਲਕੁਲ ਨਹੀਂ ਉਹਨਾਂ ਦੇ ਘਰ ਜਾਣਾ, ਜਿਨ੍ਹਾਂ ਨੇ ਮੇਰੇ ਭਰਾ ਦੀ ਮੇਰੇ ਕਰਕੇ ਤੁਹਾਨੂੰ ਦੁਕਾਨ ਵੇਚਣੀ ਪਈ, ਮੈਂ ਜਾਣਾ ਹੀ ਨਹੀਂ ਉੱਥੇ।
ਪੁੱਤ, ਉਹ ਲਾਲਚੀ ਨਹੀਂ ਹੈਗੇ, ਉਹਨਾਂ ਨੇ ਕੁਛ ਨਹੀਂ ਕਿਹਾ ਹੈਗਾ ਸਾਨੂੰ।
ਮਨਮੀਤ, ਉਹਨਾਂ ਨੇ ਥੋੜੀ ਕਿਹਾ ਵਾ, ਉਹਨਾਂ ਨੇ ਕੁਛ ਨਹੀਂ ਮੰਗਿਆ। ਜੇ
ਤੇ ਫੇਰ ਜਦੋਂ ਉਹਨਾਂ ਨੇ ਕੁਛ ਨਹੀਂ ਮੰਗਿਆ, ਤੁਸੀਂ ਇੰਨਾ ਕੁਛ ਕਿਉਂ ਕਰਨ ਦੇ ਜੇ?
ਮਨਮੀਤ, ਪਹਿਲਾਂ ਮੇਰੀ ਗੱਲ ਸੁਣ, ਜੇ ਉਹ ਲਾਲਚੀ ਹੁੰਦੇ ਤੇ ਆਪਾਂ ਤੇਰਾ ਉੱਥੇ ਰਿਸ਼ਤਾ ਕਰਨਾ ਸੀ? ਹੈਂ?
ਤੂੰ ਤੇ ਮੈਂ ਕਹਿੰਦੀ ਜਦੋਂ ਕੁਛ ਮੰਗਣ ਹੀ ਨਹੀਂ ਦੇ, ਕਿਉਂ ਮੇਰੇ ਵੀਰ ਦੀ ਦੁਕਾਨ ਵਿਕੀ? ਮੇਰੇ ਕਰਕੇ ਵਿਕੀ ਨਾ, ਮੈਂ ਵਿਆਹ ਹੀ ਨਹੀਂ ਕਰਾਉਣਾ।
ਉਹ ਮੇਰੀ ਗੱਲ ਸੁਣ ਨਾ, ਹਰ ਮਾਂ ਪਿਓ ਭੈਣ ਭਰਾ ਸਾਰੇ ਆਪਣੇ ਬੱਚੇ ਲਈ ਸਭ ਕੁਝ ਕਰਦੇ, ਧੀਆਂ ਲਈ ਸਭ ਕੁਝ ਕਰਦੇ ਪੁੱਤ। ਅਸੀਂ ਕੋਈ ਅਲੋਕਾਰ ਨਹੀਂ ਕੀਤਾ, ਵੱਖਰਾ ਨਹੀਂ ਕੀਤਾ ਹੈਗਾ।
ਮੰਮੀ ਇਹੋ ਜਿਹਾ ਕੀਤਾ ਕੀ ਕਰੂਗਾ ਜਦੋਂ ਮੇਰੇ ਵੀਰ ਦਾ ਰੋਟੀ ਪਾਣੀ ਦਾ ਕੰਮ ਹੀ ਛੁੱਟ ਗਿਆ ਮੇਰੇ ਵੀਰ ਦਾ।
ਹੈਂ,
ਉਹ ਨਹੀਂ ਮਨਮੀਤ, ਨਹੀਂ ਛੁੱਟਦਾ, ਤੂੰ ਨਾ ਫਿਕਰ ਕਰ। ਅਜੇ ਹੈਗੀ ਆ ਨਾ ਦੂਜੀ ਦੁਕਾਨ, ਅਜੇ ਕਿਹੜਾ ਰਿੰਕੂ ਭਾਜੀ ਨੇ ਉਹਨਾਂ ਨੇ ਚਾਬੀ ਲਈ ਸਾਡੇ ਕੋਲ, ਚੱਲਦਾ ਪਿਆ ਵਾ ਜੀ।
ਹਲੇ ਉਹਦਾ ਕੰਮ ਚੱਲਦਾ ਪਿਆ ਨਾ ਉੱਥੇ, ਹਨਾ।
ਜਿੰਨੀ ਕੁ ਰਿੰਕੂ ਵੀਰ ਨੇ ਸਾਡੇ ਵਿਆਹ 'ਚ ਮਦਦ ਕਰਤੀ ਮੰਮੀ, ਉਹਨੇ ਉਹ ਵੇਖਿਓ ਮੇਰੇ ਵੀਰ ਕੋਲੋਂ ਦੁਕਾਨ ਵੀ ਲੈ ਲੈਣੀ ਜੇ ਨਹੀਂ ਦੇਣੀ ਮੇਰੇ ਵੀਰ ਨੂੰ ਦੁਕਾਨ।
ਭਾਈ ਹੁਣ ਉਹਨਾਂ ਨੇ ਦੁਕਾਨ ਕੀ ਕਰਨੀ, ਪਹਿਲਾਂ ਸੋਚ ਨਾ, ਉਹ ਤਾਂ ਆਪ ਗਵਰਨਮੈਂਟ ਸਰਵਿਸ ਕਰਦੇ ਪਏ, ਉਹਨਾਂ ਨੇ ਕੀ ਕਰਨੀ ਦੁਕਾਨ?
ਤੁਸੀਂ ਜੋ ਮਰਜ਼ੀ ਕਹਿ ਲਓ, ਮੈਂ ਆਪਣੇ ਵੀਰ ਦੀ ਗੁਨੇਗਾਰ ਆ, ਮੈਂ ਆਪਣੇ ਵੀਰ ਦੀ ਰੋਜੀ ਰੋਟੀ ਨੂੰ ਲੱਤ ਮਰਵਾ ਕੇ ਆਪਣੀ ਦੁਕਾਨ ਵੇਚਦੀ ਆ।
ਨਹੀਂ ਮਨਮੀਤ, ਤੂੰ ਆਪਣੇ ਆਪ ਨੂੰ ਗੁਨਾਹਗਾਰ ਨਾ ਸਮਝ ਪੁੱਤ, ਹੈਂ। ਹਰ ਮੈਂ ਤੈਨੂੰ ਕਿਹਾ ਨਾ, ਅਸੀਂ ਕੁਛ ਨਹੀਂ ਕੀਤਾ, ਧੀਆਂ ਲਈ ਸਭ ਕੁਛ ਕਰਨਾ ਪੈਂਦਾ ਪੁੱਤਰ ਮਾਂ ਪਿਓ ਨੂੰ। ਮੇਰੀ ਗੱਲ ਸੁਣ, ਪਰਮਾਤਮਾ ਆਪੇ ਇੱਕ ਰਸਤਾ ਬੰਦ ਹੁੰਦਾ ਨਾ ਤੇ 10 ਰਸਤੇ ਖੋਲ ਦਿੰਦਾ ਵਾ। ਕੋਈ ਗੱਲ ਨਹੀਂ, ਫੇਰ ਉਹਦਾ ਕਾਰੋਬਾਰ ਚੱਲੇਗਾ, ਫੇਰ ਉਹ ਆਪਣੀ ਦੁਕਾਨ ਲਏਗਾ। ਹੈਂ, ਤੂੰ ਆਪਣੇ ਦਿਲ ਤੇ ਕੋਈ ਗੱਲ ਨਾ ਲਿਆ।
ਕੀ ਪਤਾ ਮਨਮੀਤ, ਮੇਰੀ ਗੱਲ ਸੁਣ, ਆਪਾਂ ਉਹੀ ਨਾ ਦੁਕਾਨ ਖਰੀਦ ਲਈਏ, ਰਿੰਕੂ ਭਾਜੀ ਦੀ ਨਾ ਲੈ ਲਈਏ। ਤੂੰ ਫਿਕਰ ਨਾ ਕਰ, ਇੱਥੇ ਰਹੇਗੀ ਇਹਨਾਂ ਦੀ ਦੁਕਾਨ।
ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਇਹੋ ਕਹਿੰਦੀ ਆ, ਬੇਸ਼ੱਕ ਲਈ ਮੇਰਾ ਰਿਸ਼ਤਾ ਤੜਵਾ ਦਿਓ, ਮੈਂ ਨਹੀਂ ਵਿਆਹ ਕਰਾਉਣਾ, ਮੇਰੇ ਵੀਰ ਦੀ ਦੁਕਾਨ ਬਚ ਜੂਗੀ।
ਏਦਾਂ ਥੋੜੀ ਕਹੀਦਾ ਵਾ, ਮਸਾਂ ਮਸਾਂ।
ਮੰਮੀ।
ਪੁੱਤ ਮੇਰੀ ਇੱਕ ਮਿੰਟ ਗੱਲ ਸੁਣ, ਹੁਣ ਉਹ ਆਪਣੀ ਦੁਕਾਨ ਸੇਲ ਕਰ ਆਇਆ ਵਾ, ਉਹਨਾਂ ਕੋਲੋਂ ਪੈਸੇ ਫੜ ਲਏ ਉਹਨੇ। ਹੁਣ ਪੁੱਤਰ ਉਹ ਦੁਕਾਨ ਉਹਨੇ ਚ ਦੁਬਾਰਾ ਨਹੀਂ ਮਿਲਣੀ ਹੈਗੀ। ਇਹ ਗੱਲ ਤਾਂ ਆਪਣੇ ਦਿਲ ਚੋਂ ਕੱਢ ਦੇ। ਪਹਿਲਾਂ ਤੇ ਉਹਨੇ ਸਾਨੂੰ ਪੁੱਛਿਆ ਨਹੀਂ ਕੁਛ ਕੀਤਾ ਜਦੋਂ ਵੀ ਮੈਂ ਆਹ ਕੰਮ ਕਰਨ ਲੱਗਾ ਵਾਂ। ਹੁਣ ਉਹ ਕਰ ਬੈਠਾ ਵਾ, ਪੈਸੇ ਫੜ ਬੈਠਾ ਪੁੱਤ, ਹੁਣ ਦੁਬਾਰਾ ਇਹ ਕੰਮ ਨਹੀਂ ਹੋਣਾ ਤੇ ਤੂੰ ਚੁੱਪ ਕਰ ਜਾ ਪੁੱਤਰ, ਪਰਮਾਤਮਾ ਫੇਰ ਦੇਗਾ, ਫੇਰ ਲਵਾਂਗੇ ਅਸੀਂ ਦੁਕਾਨ।
ਮੰਮੀ ਮੰਮੀ ਵੇਖੋ, ਮੇਰੇ ਵੀਰ ਨੂੰ ਇੰਨਾ ਸੋਚਣਾ ਚਾਹੀਦਾ ਸੀ, ਨੀਰਾ ਮੇਰੇ ਜੋਗਾ ਹੀ ਸੋਚ ਲਿਆ, ਪਿੱਛੇ ਮੇਰੀ ਭਤੀਜੀ ਵੀ ਤੇ ਹੈਗੀ ਆ ਜਸਲੀਨ, ਉਹਦੇ ਬਾਰੇ ਨਹੀਂ ਉਹਨੇ ਸੋਚਣਾ ਕੁਛ?
ਹਾਏ ਮਨਮੀਤ, ਉਹਦੇ ਕਰਮਾਂ ਨੂੰ ਉਹਨੂੰ ਮਿਲ ਜੇਗਾ।
ਦੇਖ
ਮੇਰੀ ਗੱਲ ਸੁਣ, ਜੇ ਤੂੰ ਇਸ ਤਰ੍ਹਾਂ ਕਰੇਂਗੀ ਨਾ ਤੇ ਮੰਮਾ ਦੀ ਵੀ ਤਬੀਅਤ ਖਰਾਬ ਹੋ ਜਾਣੀ। ਮੈਂ ਦੋਨਾਂ ਨੂੰ ਕਿਵੇਂ ਸਾਂਭਾਂਗੀ? ਉਹਨਾਂ ਨੇ ਤੇ ਅੱਗੇ ਬੜੀ ਟੈਨਸ਼ਨ ਲਈ ਆ।
ਪਰ ਭਾਬੀ ਜੇ ਤੁਹਾਨੂੰ ਪਤਾ ਸੀ, ਤੁਸੀਂ ਮਾੜਾ ਮੋਟਾ ਸਾਨੂੰ ਦੱਸ ਦਿੰਦੇ।
ਮਨਮੀਤ, ਮੈਨੂੰ ਨਹੀਂ ਪਤਾ ਸੀ, ਮੈਨੂੰ ਨਹੀਂ ਪਤਾ ਸੀ। ਜਦੋਂ ਸੇਲ ਹੋ ਗਈ ਮੈਨੂੰ ਉਦੋਂ ਪਤਾ ਲੱਗਾ।
ਸੀਮਾ, ਗਲਤੀ ਤੇਰੀ ਵੀ ਹੈਗੀ ਹੈ, ਤੂੰ ਕਮ ਸੇ ਕਮ ਮੈਨੂੰ ਤਾਂ ਦੱਸਦੀ। ਤੂੰ ਵੀ ਗਲਤ ਕੀਤਾ ਵਾ। ਜੇ ਉਹਨੇ ਤੈਨੂੰ ਦੱਸਿਆ ਹੀ ਨਾ, ਤੇਰਾ ਫਰਜ਼ ਬਣਦਾ ਸੀ ਵੀ ਮੰਮਾ ਆਹ ਗੱਲ ਹੈਗੀ ਹੈ, ਮੈਂ ਆਪੇ ਆਪਣੇ ਤਰੀਕੇ ਦੇ ਨਾਲ ਉਹਨੂੰ ਗੱਲ ਕਰਦੀ, ਸਮਝਾਉਂਦੀ ਉਹਨੂੰ। ਪਰ ਬੇਟਾ ਬਹੁਤ ਵੱਡੀ ਗਲਤੀ ਕੀਤੀ ਤੂੰ।
ਮੰਮਾ, ਇਹਨਾਂ ਨੇ ਮੈਨੂੰ ਮਜਬੂਰ ਕੀਤਾ ਸੀ ਵੀ ਨਹੀਂ ਦੱਸਣਾ। ਮੈਂ ਕੀ ਦੱਸਦੀ ਤੁਹਾਨੂੰ?
ਹੁਣ ਤੈਨੂੰ ਵੀ ਮੈਂ ਕੀ ਕਵਾਂ, ਗਲਤੀਆਂ ਤਾਂ ਤੁਸੀਂ ਦੋਨਾਂ ਨੇ ਕਰ ਲੀਆਂ, ਤੁਸੀਂ ਤਾਂ ਮੈਨੂੰ ਕੁਝ ਵੀ ਨਹੀਂ ਸਮਝਿਆ। ਗਲਤੀ ਉਹ ਵੀ ਕਰ ਲਈ ਉਹਨੇ ਤੇ ਤੂੰ ਵੀ ਕਰ ਲਈ ਗਲਤੀ। ਮੈਂ ਘਰ 'ਚ ਵੱਡੀ ਥੋੜਾ ਹੈਗੀ ਆ, ਮੇਰਾ ਨੂੰ ਤਾਂ ਤੁਸੀਂ ਬੇਵਕੂਫ ਜ਼ੀਰੋ ਕਰ ਦਿੱਤਾ ਘਰ ਦੇ ਵਿੱਚ ਮੈਨੂੰ ਤੁਸੀਂ ਦੋਵਾਂ ਜਣਿਆਂ ਨੇ ਫੜ ਕੇ। ਹੈਂ, ਇੰਨੇ ਹੋ ਗਏ ਹੋ ਤੁਸੀਂ ਕਿ ਆਪਣੇ ਫੈਸਲੇ ਤੁਸੀਂ ਆਪ ਲੈਣ ਲੱਗ ਗਏ। ਉਹ ਆਪਣੀ ਜਗ੍ਹਾ ਉਹ ਵੀ ਸਹੀ ਕਲਪਦੀ ਪਈ ਆ ਪੁੱਤਰ, ਉਹਨੇ ਉਹ ਸੋਚਦੀ ਪਈ ਆ ਵੀ ਜਸਲੀਨ ਦਾ ਕੀ ਬਣੇਗਾ ਅੱਗੋਂ, ਜਸਲੀਨ ਲਈ ਕੁਝ ਨਹੀਂ ਕਰਨਾ ਹੈਗਾ। ਇਹ ਥੋੜਾ ਮੈਂ ਸੈਲਫਿਸ਼ ਹੋ ਜਾਊਂਗੀ, ਮੈਂ ਇਹਦਾ ਸੋਚੂੰਗੀ ਤੇ ਜਸਲੀਨ ਦਾ ਕੁਝ ਨਾ ਸੋਚਾਂਗੀ।
ਚਲੋ ਮੰਮਾ, ਕੋਈ ਨਹੀਂ, ਜਸਲੀਨ ਤਾਂ ਅਜੇ ਬਹੁਤ ਛੋਟੀ ਹੈ। ਮਾਲਕ ਨੇ ਕੀ ਪਤਾ ਜਦੋਂ ਨੂੰ ਉਹਦਾ ਹੋਣਾ ਸਾਨੂੰ ਦੂਣਾ ਦੇ ਦੇਣਾ। ਮਨਮੀਤ, ਹੁਣ ਤੂੰ ਚੁੱਪ ਕਰ, ਚੁੱਪ ਕਰ ਮੇਰੇ।
ਚੱਲ ਪੁੱਤ ਚੁੱਪ ਹੋਣਾ ਨਹੀਂ ਆ ਹੁਣ ਬੇਟਾ।
ਰਿੰਕੂ, ਰਿੰਕੂ,
ਹਾਂਜੀ ਮੰਮੀ।
ਰਿੰਕੂ ਕਿੱਥੇ ਅੰਜੂ? ਨਜ਼ਰ ਨਹੀਂ ਆਉਣ ਡਿਆ ਅੱਜ।
ਇਹਨਾਂ ਦੀ ਉਹ ਮੀਟਿੰਗ ਸੀ ਤੇ ਉਹਦੀ ਮੀਟਿੰਗ ਅਟੈਂਡ ਕਰਨ ਚਲੇ ਗਏ ਆ।
ਸਵੇਰੇ ਸਵੇਰੇ ਅੱਜ ਮਿਲ ਕੇ ਵੀ ਨਹੀਂ ਗਿਆ ਮੈਨੂੰ।
ਨਹੀਂ, ਉਹ ਫੋਨ ਆ ਗਿਆ ਸੀ ਤੇ ਜ਼ਰੂਰੀ ਜਾਣਾ ਸੀ ਸਵੇਰੇ ਸਵੇਰੇ, ਤੇ ਤਾਂ ਕਰਕੇ ਚਲੇ ਗਿਆ। ਤੁਸੀਂ ਇੱਧਰ ਫੜੋ, ਮੂੰਹ ਮਿੱਠਾ ਕਰੋ।
ਇਹ ਕਿਹੜੀ ਖੁਸ਼ੀ 'ਚ ਬਣਾ ਲਿਆ ਕੜਾਹ?
ਖੁਸ਼ੀ ਖੁਸ਼ੀ ਮੰਮੀ, ਜੇ ਤੁਹਾਨੂੰ ਦੱਸਿਆ ਨਾ ਤਾਂ ਤੁਸੀਂ ਦੋਵੇਂ ਕਟੋਰੀਆਂ ਹੀ ਖਾ ਜਾਣੀਆਂ ਈ।
ਕਿਉਂ, ਕੀ ਹੋਇਆ?
ਉਹ ਰਿਸ਼ਤੇ ਵੱਲੋਂ ਨਾ ਹੋ ਗਈ ਆ। ਕੱਲ ਗਏ ਨਹੀਂ ਸੀ ਰਿੰਕਪਾਲ ਉਧਰ? ਤੇ ਮੈਂ ਪੁੱਛਿਆ ਵੀ ਆ ਪਰ ਦੱਸਿਆ ਨਹੀਂ, ਪਰ ਮੈਨੂੰ ਉਹਨਾਂ ਦੇ ਚਿਹਰੇ ਤੋਂ ਲੱਗਣ ਦਿਆ ਆ ਚੁੱਪ ਚੁੱਪ ਜੇ ਆ। ਤੇ ਮੈਂ ਕਿਹਾ ਵੀ ਕੀ ਗੱਲ ਆ, ਵੀ ਤੁਸੀਂ ਦੱਸੋ ਤਾਂ ਸਹੀ, ਤੇ ਦੱਸਿਆ ਤਾਂ ਕੁਛ ਨਹੀਂ ਉਹ। ਪਰ ਮੰਮੀ 100% ਮੈਂ ਸ਼ੋਰ ਆ ਕਿ ਰਿਸ਼ਤੇ ਤੋਂ ਨਾ ਹੋ ਗਈ ਆ। ਜੇ ਤਾਂ ਹਾਂ ਹੋਈ ਹੁੰਦੀ ਤੇ ਇਹਨਾਂ ਨੇ ਉਦੋਂ ਹੀ ਕਹਿ ਦੇਣਾ ਸੀ ਕਿ ਅੰਜੂ ਰਿਸ਼ਤੇ ਤੋਂ ਹਾਂ ਵਾ ਤੇ ਇੰਨੀ ਤਰੀਕ ਨੂੰ ਵਿਆਹ ਵਾ। ਤੇ ਬੋਲੇ ਹੀ ਕੁਛ ਨਹੀਂ, ਨਹੀਂ ਨਹੀਂ ਮੈਂ ਤੈਨੂੰ ਦੱਸਦਾ ਆ, ਮੈਂ ਦੱਸਦਾ ਆ। ਤੇ ਹੁਣ ਮੈਂ ਫੇਰ ਪੁੱਛਿਆ, ਕਹਿੰਦੇ ਮੈਂ ਤੈਨੂੰ ਦੱਸਦਾ ਆ, ਪਰ ਮੰਮੀ ਕੁਛ ਨਹੀਂ ਹੈਗੇ ਸੀ। ਇਹਦਾ ਮਤਲਬ ਤਾਂ ਨਾ ਹੀ ਆ ਫਿਰ।
ਤਾਂ ਹੀ ਅੰਜੂ ਫਿਰ ਅੱਜ ਸਵੇਰੇ ਸਵੇਰੇ ਨਿਕਲ ਗਿਆ ਮੈਨੂੰ ਬਿਨਾਂ ਮਿਲੇ ਹੀ, ਹਨਾ?
ਹੂੰ ਹੂੰ, ਤਾਂ ਹੀ ਚੱਲੇ ਗਏ ਨਾ।
ਹੋਏਗਾ ਨਾ ਮੂਡ ਖਰਾਬ। ਚੱਲ ਆਹ ਤੇ ਵਧੀਆ ਕੀਤਾ ਈ ਵੀ ਬਣਾ ਲਿਆਈ ਆ ਤੇ ਖੁਸ਼ੀ ਦੀ ਗੱਲ ਆ। ਪਰ ਅੱਜ ਤੇ ਮੈਂ ਨਾ ਦੋਵੇਂ ਕਟੋਰੀਆਂ ਖਾ ਲੈਣੀਆਂ, ਭਾਵੇਂ ਮੈਨੂੰ ਸ਼ੂਗਰ ਆ ਨਾ, ਤਾਂ ਵੀ ਮੈਂ ਖਾ ਹੀ ਲੈਣੀ ਆ।
ਹੂੰ। ਖਾਓ ਮੰਮੀ, ਫੜੋ ਫਿਰ।
ਚੱਲ ਖਾ ਲਾ ਤੂੰ ਵੀ ਨਾਲ। ਹਾਂ।
ਲੈ ਲਓ ਤੁਸੀਂ ਵੀ, ਨਾਲੇ ਦੱਸਿਆ ਸਵਾਦ ਬਣਿਆ ਆ, ਦੇਸੀ ਘਿਓ ਚ ਬਣਾਇਆ ਈ।
ਅੰਜੂ,
ਹਾਂਜੀ।
ਹੁਣ ਤਾਂ ਤੂੰ ਕੜਾਹ ਬਣਾ ਕੇ ਲਿਆਈ ਨਾ, ਪਰ ਅਸਲੀ ਖੁਸ਼ੀ ਮੈਨੂੰ ਉਦਣ ਹੋਣੀ ਜਿੱਦਣ ਮੈਂ ਨਾ ਇਹਨਾਂ ਦੇ ਮੂੰਹ ਵੇਖਣੇ ਲਟਕਦੇ। ਪਤਾ ਤੇ ਮੈਨੂੰ ਤਾਂ ਲੱਗਣਾ ਉਸ ਦਿਨ, ਫਿਰ ਮੇਰਾ ਨਾ ਮਨ ਇੰਨਾ ਕੁ ਖੁਸ਼ ਹੋਣਾ ਨਾ, ਉਦੋਂ ਤੂੰ ਵੇਸਣ ਦੇ ਲੱਡੂ ਬਣਾਈ, ਮੈਂ ਤੇ ਦੂਜਿਆਂ ਨੂੰ ਵੀ ਵੰਡਾਂਗੀ, ਸ਼ੁਕਰ ਕਰਾਂਗੀ ਵੀ ਇਹਨਾਂ ਦੇ ਨਾਲ ਇਸ ਤਰ੍ਹਾਂ ਹੋਇਆ।
ਮੰਮੀ ਕੋਈ ਗੱਲ ਨਹੀਂ। ਹੂੰ, ਆ ਜਾਣਾ ਟਾਈਮ, ਸ਼ਾਮ ਨੂੰ ਰਿੰਕਪਾਲ ਆ ਗਏ ਤੇ ਨਾ ਦਾ ਤੇ ਉੱਪਰ ਹੀ ਪਈ ਆ। ਜਾਂਦੇ ਨੇ ਜਦੋਂ ਉਹਨਾਂ ਨੇ ਦੱਸਤਾ ਵੀ ਨਾ ਹੋ ਗਈ ਆ ਤੇ ਮੂੰਹ ਤਾਂ ਉਹਨਾਂ ਦੇ ਲਟਕ ਜਾਣੇ ਉਦੋਂ ਹੀ।
ਮੇਰੇ ਸਾਹਮਣੇ ਹੀ ਗੱਲ ਕਰਾਈ।
ਮੰਮੀ ਸਾਹਮਣੇ ਕੀ ਪੁੱਛਣਾ ਵਾ, ਜਦੋਂ ਇਹ ਦੱਸਣਗੇ ਨਾ ਆਪਾਂ ਦੋਵਾਂ ਨੇ ਨਾਲ ਹੀ ਚੱਲ ਜਾਣਾ ਥੱਲੇ ਹੀ। ਅਸਲੀ ਮਜ਼ਾ ਤੇ ਉਹ ਸੀਨ ਵੇਖਣ ਦਾ ਆਣਾ ਹੀ ਜਦੋਂ ਇਹਨਾਂ ਨੇ ਸਾਰਿਆਂ ਵਿੱਚ ਦੱਸਿਆ ਕਿ ਰਿਸ਼ਤੇ ਤੋਂ ਨਾ ਹੋ ਗਈ ਆ।
ਆ ਫੇਰ ਵੇਖੀ ਬਹਿ ਜਾਂਦੀਆਂ ਜਿਹੜੀ ਤਿਆਰੀ ਕਰਨ ਡਈ ਆ, ਬਹਿ ਜਾਣਗੀਆਂ ਮੂੰਹ ਲਟਕਾ ਕੇ।
ਹਾਂ, ਮੈਂ ਤੁਹਾਨੂੰ ਕਿਹਾ ਸੀ ਨਾ, ਤਿਆਰੀਆਂ ਇਹਨਾਂ ਦੀਆਂ ਧਰੀਆਂ ਦੇ ਧਰੀਆਂ ਹੀ ਰਹਿ ਜਾਣੀਆਂ ਈ।
ਵਾਕਈ ਸਹੀ ਕਿਹਾ ਸੀ ਅੰਜੂ ਤੂੰ। ਸੱਚ ਅੰਜੂ, ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਦੱਸਣਾ ਹੀ ਭੁੱਲ ਗਈ।
ਹਾਂਜੀ।
ਮੈਨੂੰ ਨਾ ਅਨਮੋਲ ਦਾ ਫੋਨ ਆਇਆ ਰਾਤੀ, ਤੇ ਕਹਿੰਦੀ ਮੰਮਾ ਮੈਂ ਨਾ ਸ਼ਨੀਵਾਰ ਨੂੰ ਆਉਣਾ ਵਾ ਤੇ ਮੈਂ ਵੀ ਆ ਕੇ ਆਪਣੀ ਤਿਆਰੀ ਕਰਨੀ ਆ, ਕੋਈ ਕੱਪੜੇ ਕੁੱਪੜੇ ਖਰੀਦਣੇ ਆ।
ਅੱਛਾ ਜੀ, ਕੀ ਕਹਿੰਦੀ? ਅੱਛਾ ਜੀ। ਹੂੰ ਹੂੰ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕੀ ਕਰਨਾ ਆ ਕੇ, ਤੂੰ ਚੁੰਨੀ ਚੜਾਵਾ ਹੀ ਕਰਨਾ ਵਾ ਇੱਥੇ।
ਹੂੰ ਹੂੰ।
ਤੇ ਕਹਿੰਦੀ ਨਹੀਂ, ਮੈਂ ਵੀ ਆ ਕੇ ਆਪਣੇ ਕੱਪੜੇ ਕੁੱਪੜੇ ਖਰੀਦਣੇ।
ਅੱਛਾ, ਤੁਸੀਂ ਚੁੰਨੀ ਚੜਾਵਾ ਕਹਿ ਤਾ।
ਆਹੋ।
ਤੇ ਚਲੋ ਚੰਗੀ ਗੱਲ ਆ, ਨਹੀਂ ਤੇ ਉਹਨੇ ਤੇ ਪਹਿਲਾਂ ਹੀ ਸ਼ਾਪਿੰਗ ਦਾ ਕਰਨ ਲੱਗ ਪੈਣਾ ਸੀ ਵੀ ਮੈਂ ਆਹ ਵੀ ਖਰੀਦ ਲਵਾਂ, ਉਹ ਵੀ ਖਰੀਦ ਲਾਂ। ਚੰਗੀ ਗੱਲ ਆ ਤੁਸੀਂ ਇੱਦਾਂ ਕਹਿ ਤਾ ਆ।
ਚੱਲ ਅੰਜੂ, ਇਹ ਭਾਂਡੇ ਰੱਖ ਕੇ ਆ ਰਸੋਈ 'ਚ, ਤੈਨੂੰ ਮੈਂ ਇੱਕ ਕੰਮ ਦੱਸਾਂ।
ਹਾਂਜੀ ਮੰਮੀ, ਦੱਸੋ ਕੀ ਕੰਮ ਸੀ?
ਅੰਜੂ, ਜਿਹੜਾ ਤੂੰ ਆਪਣਾ ਸੂਟ ਸੀਣਾ ਸੀ, ਸੀ ਲਿਆ ਈ?
ਨਹੀਂ ਮੰਮੀ, ਸੀਣਾ ਸੀ, ਮੈਨੂੰ ਤਾਂ ਚਾਅ ਹੀ ਬੜਾ ਚੜਿਆ ਸੀ ਤੇ ਮੈਂ ਕੜਾਹ ਵੱਲ ਹੋ ਗਈ।
ਹੂੰ।
ਅੱਜ ਸੀਉਂਗੀ ਹੁਣ।
ਤੇ ਫਿਰ ਇੰਜ ਕਰ, ਦੀਵਾਨ ਖੋਲ, ਇਹ 'ਚ ਮੇਰਾ ਵੀ ਇੱਕ ਸੂਟ ਪਿਆ ਈ।
ਅੱਛਾ ਜੀ।
ਤੇ ਮੈਂ ਕਹਿੰਦੀ ਚੱਲ ਉਹ ਵੀ ਕੱਟ ਕੇ ਤੇ ਸੀ ਲਾ ਨਾਲ ਹੀ, ਫਿਰ ਬਾਅਦ ਚ ਗਰਮੀ ਆਈ ਨਹੀਂ, ਹਾਲੇ ਤੇ ਪੈ ਜਾਏਗਾ ਦੋ ਕੁ ਵਾਰੀ।
ਚਲ ਦੇਖਦੀ ਹਾਂ, ਅੱਜ ਹੀ ਕੱਟ ਲੈਂਦੀ ਆ ਤੇ ਇਕੱਠੇ ਹੀ ਸੀ ਲੂੰਗੀ।
ਆਹੋ, ਇਕੱਠੇ ਸੀ ਲਈ ਦਾ, ਖੋਲ ਹਾਂ ਜਰਾ ਦੀਵਾਨ।
ਇੱਧਰ ਰੱਖਿਆ?
ਆਹੋ।
ਮੰਮੀ ਫੜਿਓ ਇੱਕ ਮਿੰਟ। ਇਹਦੇ ਵਿੱਚ ਤਾਂ ਜੈਕਟ ਹੀ ਨਾ ਤੇ ਆਹ ਵਾਲਾ ਵਾ?
ਨਹੀਂ, ਇੱਧਰ ਵੇਖ ਹਾਂ ਕਿੱਧਰੇ ਹੋਰ, ਇਹ ਨਹੀਂ ਹੈਗਾ।
ਨਹੀਂ,
ਹੋਰ ਵੇਖ ਲੈਣਾ ਸਾਰੇ ਪਾਸੇ।
ਆਹ ਕੀ ਪਿਆ ਮੰਮੀ?
ਅੰਜੂ, ਮੇਰੀ ਗੱਲ ਸੁਣ, ਰੱਖ ਇਹਨੂੰ, ਤੂੰ ਸੂਟ ਵੇਖ ਜਿਹੜਾ ਮੈਂ ਤੈਨੂੰ ਕਿਹਾ ਵਾ।
ਉਹ ਰੁਕੋ ਮੰਮੀ, ਦੇਖਣ ਤਾਂ ਦੋ, ਇਹਦੇ ਵਿੱਚ ਕਿਹੜਾ ਖਜ਼ਾਨਾ ਤੁਸੀਂ ਰੱਖਿਆ ਆ। ਤੁਸੀਂ ਕਿਹੜੀ ਚੀਜ਼ ਹੈ ਜਿਹੜੀ ਮੇਰੇ ਤੋਂ ਲੁਕਾਉਣ ਦੇ ਆ?
ਤੈਨੂੰ ਮੈਂ ਕਿਹਾ ਨਾ ਛੱਡ ਇਹਨੂੰ।
ਰੁਕੋ ਮੰਮੀ, ਘਰ ਦੀ ਰਜਿਸਟਰੀ ਤੇ ਲੱਕੀ ਭਾਈ ਦੀ ਵੀ ਫੋਟੋ ਲੱਗੀ ਆ।
ਆਹੋ।
ਘਰ ਦੀ ਰਜਿਸਟਰੀ ਮੰਮੀ ਤੁਹਾਡੇ ਕੋਲ ਕਿੱਥੋਂ ਆਈ?
ਆ ਗਈ ਜਿੱਥੋਂ ਆਣੀ ਸੀ, ਬਸ ਇੰਨੇ ਸਵਾਲ ਜਵਾਬ ਨਾ ਕਰ ਮੇਰੇ ਨਾਲ। ਮੁੰਡਾ ਤੇ ਭੋਲਾ ਵਾ, ਉਹਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ।
ਨਹੀਂ, ਤੁਸੀਂ ਕਦੋਂ ਰੱਖ ਲਈ ਇਹ?
ਰੱਖ ਲਈ ਮੈਂ, ਜਦੋਂ ਦੁਕਾਨਾਂ ਜਿਹੜੀਆਂ ਹੈਗੀਆਂ ਨਾ ਦੋ, ਉਹਨਾਂ ਦੀ ਰਜਿਸਟਰੀ ਇਹਨਾਂ ਕੋਲ ਆ ਥੱਲੇ, ਤੇ ਮਕਾਨ ਦੀ ਰਜਿਸਟਰੀ ਮੈਂ ਰੱਖ ਲਈ।
ਹੂੰ।
ਉਹ ਤੇ ਭੋਲਾ ਵਾ, ਜੇ ਮਕਾਨ ਦੀ ਰਜਿਸਟਰੀ ਇਹਨਾਂ ਕੋਲ ਹੁੰਦੀ ਤੇ ਮਕਾਨ ਵੀ ਸਾਡੇ ਹੱਥੋਂ ਚੱਲ ਜਾਣਾ ਸੀ। ਤੇ ਦੁਕਾਨ ਦੀ ਰਜਿਸਟਰੀ ਇਹਨਾਂ ਦੇ ਕੋਲ ਆ ਤੇ ਮਕਾਨ ਦੀ ਮੈਂ ਰੱਖ ਲਈ, ਤੇ ਬਰਾਬਰ ਦਾ ਕੰਮ ਹੋ ਗਿਆ ਵਾ।
ਰੁਕ ਜਾਓ ਮੰਮੀ, ਇੰਨੀ ਉੱਚੀ ਨਾ ਬੋਲੋ, ਕੰਧਾਂ ਦੇ ਵੀ ਕੰਨ ਹੁੰਦੇ ਆ। ਮੈਂ ਦਰਵਾਜ਼ਾ ਬੰਦ ਕਰ ਆਵਾਂ। ਆ ਮਨਮੀਤ ਤੇ ਸੀਮਾ ਕੋਠੇ ਤੇ ਹੀ ਟੱਪਦੀਆਂ ਰਹਿੰਦੀਆਂ ਆ, ਕਦੇ ਕੱਪੜੇ ਸੁੱਕਣੇ ਪਾਇਆ ਤੇ ਕਦੇ ਲਾਹ ਕੇ ਲੈ ਜਾ, ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਆ। ਲਓ ਮੰਮੀ, ਆਹ ਗੱਲ ਤਾਂ ਬੜੀ ਚੰਗੀ ਕੀਤੀ ਤੁਸੀਂ, ਰਜਿਸਟਰੀ ਵੀ ਆਪਣੇ ਕੋ, ਉੱਪਰ ਉਹਦੀ ਰਿਸ਼ਤੇ ਦੇ ਨਾਂ ਹੋ ਗਈ, ਅੱਜ ਤਾਂ ਡਬਲ ਖੁਸ਼ੀ ਆ। ਮੇਰਾ ਦਿਲ ਕਰਦਾ ਰੱਬ ਜੇ ਮੈਨੂੰ ਖੰਭ ਲਾ ਦੇ, ਉੱਡੀ ਫਿਰਾਂ ਉੱਡੀ।
ਚੱਲ ਇੰਨੀ ਨਾ ਖੁਸ਼ ਹੋ, ਇੰਨੇ ਨਾ ਖੰਭ ਖਿਲਾਰ ਮੋਰਨੀ ਬਣ ਕੇ, ਇਹ ਨਾ ਹੋਵੇ ਰਿੰਕੂ ਨੂੰ ਪਤਾ ਲੱਗ ਜੇ ਤੇ ਉਹ ਮੇਰੇ ਤੇ ਖੰਭ ਕੱਟੇਗਾ ਤੇ ਨਾਲ ਤੇਰੇ ਵੀ ਕੱਟੇਗਾ ਹੀ। ਮੈਂ ਤੈਨੂੰ ਇੰਨੀ ਗੱਲ ਦੱਸਦਾ, ਰਿੰਕੂ ਨੂੰ ਬਿਲਕੁਲ ਨਹੀਂ ਪਤਾ ਲੱਗਣਾ ਚਾਹੀਦਾ, ਉਹਨੂੰ ਕੰਨੋਂ ਕੰਨ ਖਬਰ ਨਹੀਂ ਹੋਣੀ ਚਾਹੀਦੀ ਰਜਿਸਟਰੀ ਸਾਡੇ ਕੋਲ ਆ, ਕਿਉਂਕਿ ਮੈਂ ਇੰਨੀ ਦੇਰ ਦੀ ਸਾਂਭ ਕੇ ਰੱਖੀ ਆ। ਇਹ ਨਾ ਹੋਵੇ ਤੂੰ ਮੇਰੇ ਸਾਰੇ ਕੀਤੇ ਕਰਾਏ ਤੇ ਪਾਣੀ ਫੇਰ ਕੇ ਰੱਖ ਦੇਵੇਂ। ਤੇ ਚੁੱਪ ਕਰਕੇ ਨਾ ਇਹਨੂੰ ਸਾਂਭ, ਇਹ ਨਾ ਹੋਵੇ ਉਹ ਆ ਜੇ, ਲੱਕੀ ਆ ਜੇ ਜਾਂ ਕੋਈ ਹੋਰ ਉੱਤੇ ਆ ਜੇ ਤੇ ਸਾਰਾ ਭੇਦ ਖੁੱਲ ਜੇ ਸਾਡਾ। ਇਹਨੂੰ ਚੁੱਪ ਕਰਕੇ ਸਾਂਭ ਤੇ ਇਹਦੀ ਹਵਾ ਨਹੀਂ ਨਿਕਲਣੀ ਚਾਹੀਦੀ ਬਾਹਰ ਵੀ ਸਾਡੇ ਕੋਲ ਰਜਿਸਟਰੀ ਹੈਗੀ ਹੈ।
ਲੈ ਮੰਮੀ, ਇੰਨੀ ਥੋੜੀ ਸ਼ੈਤਾਨ ਆ ਮੈਂ ਜਿਹੜੀ ਰਿੰਕਪਾਲ ਨੂੰ ਦੱਸ ਦੂੰਗੀ। ਰਜਿਸਟਰੀ ਹੁਣ ਤੁਸੀਂ ਮੇਰੇ ਹੱਥ 'ਚ ਦੇ ਦਿੱਤੀ ਨਾ, ਮੈਂ ਆਪੇ ਹੀ ਸਾਂਭ ਲੈਣੀ ਆ।
ਆਹੋ, ਇਹਨੂੰ ਕਿਤੇ ਥੱਲੇ ਕਰਕੇ ਸਾਂਭ ਕੇ ਰੱਖੀ, ਰਿੰਕੂ ਨੂੰ ਨਾ ਪਤਾ ਲੱਗੇ, ਮੈਂ ਤੈਨੂੰ ਦੱਸਤਾ ਹੀ।
ਨਹੀਂ ਨਹੀਂ ਦੱਸਦੀ ਮੰਮੀ।
ਤੁਹਾਡੇ ਕੀਤੇ ਕਰਾਏ ਦਾ ਪਾਣੀ ਥੋੜੀ ਫੇਰਨਾ ਆ। ਇੰਨੀ ਥੱਲੇ ਰੱਖੂੰਗੀ ਨਾ।
ਇਹ ਥੋੜਾ ਹਰ ਇੱਕ ਚੀਜ਼ ਦੇ ਇਹੋ ਹੀ ਮਾਲਕ ਬਣ ਕੇ ਬਹਿ ਜਾਣ ਤੇ ਅਸੀਂ ਇੰਝ ਹੀ ਬੈਠੇ ਰਹੀਏ। ਅੱਜ ਰਜਿਸਟਰੀ ਇਹਨਾਂ ਦੇ ਹੱਥਾਂ 'ਚ ਹੁੰਦੀ ਨਾ ਤੇ ਇਹਨਾਂ ਨੇ ਤੇ ਪੈਸੇ ਲੈ ਲੈਣੇ ਸੀ, ਹੈਂ, ਤੇ ਇਹਨਾਂ ਨੇ ਤੇ ਮਾਲਕ ਬਣ ਕੇ ਬਹਿ ਜਾਣਾ ਸੀ ਤੇ ਅਸੀਂ ਉਦਾਂ ਦੇ ਉਦਾਂ ਹੀ ਰਹਿ ਜਾਣਾ ਸੀ। ਨਾ ਸਾਡੇ ਕੋਲ ਦੁਕਾਨ ਦੀ ਰਜਿਸਟਰੀ ਰਹਿਣੀ ਹੈਗੀ ਆ ਤੇ ਨਾ ਸਾਡੇ ਕੋਲ ਮਕਾਨ ਦੀ ਹੋਣੀ ਸੀ, ਤੇ ਅਸੀਂ ਤੇ ਉਦਾਂ ਹੀ ਬਹਿ ਜਾਣਾ ਇਹਨੇ ਹੱਥੇ ਹੋ ਕੇ, ਤੇ ਇਹਨਾਂ ਨੇ ਵਾਹਵਾ ਖੁਸ਼ ਹੋ ਜਾਣਾ ਸੀ ਵੀ ਅਸੀਂ ਸਾਂਭੀ ਹੋਈ ਰਜਿਸਟਰੀ, ਅਸੀਂ ਪੈਸੇ ਲੈ ਲਏ।
ਨਹੀਂ ਚਲੋ ਚੰਗਾ ਹੋਇਆ ਰਜਿਸਟਰੀ ਆਪਣੇ ਹੱਥ ਆ। ਬੜੀ ਟੈਨਸ਼ਨ ਸੀ ਅੱਗੇ ਜਦੋਂ ਰਜਿਸਟਰੀ ਲੱਭਦੀ ਨਹੀਂ ਸੀ ਤੇ ਮੈਂ ਕਿਹਾ ਸ਼ਾਇਦ ਰਜਿਸਟਰੀ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲਈ ਆ, ਪਰ ਅੱਜ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ ਆ ਕਿ ਰਜਿਸਟਰੀ ਨੇ ਆਪਣੇ ਕੋਲ ਵਾ ਤੇ ਅੱਜ ਸੁੱਖ ਦੀ ਨੀਂਦ ਸੌਂਗੀ ਮੈਂ। ਤੇ ਬਾਕੀ ਮੰਮੀ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਜਿਹੜੀਆਂ ਆਪਣੀਆਂ ਦੁਕਾਨਾਂ ਨਹੀਂ ਹੈਗੀਆਂ ਬੁਟੀਕ ਜਿੱਥੇ ਖੋਲਣੀ ਆ, ਤੇ ਉਹ ਲੱਕੀ ਕੋ ਚਾਬੀ ਲਓ ਜਾ ਕੇ, ਚਾਬੀ ਲਓਗੇ ਤੇ ਮੈਂ ਵੀ ਆਪਣਾ ਸਮਾਨ ਰੱਖਾਂ ਉੱਥੇ।
ਹਾਂ।
ਮੰਮਾ, ਮੰਮਾ, ਠੀਕ ਹੈ ਹੁਣ ਤਬੀਅਤ?
ਠੀਕ ਆ ਸੀਮਾ, ਆਂਦੇ ਮਾੜੇ ਮਾੜੇ ਹੱਲੇ।
ਚੱਕਰ ਤੇ ਨਹੀਂ ਆਉਂਦੇ? ਤੇ ਆਹ ਫੜੋ ਦਵਾਈ ਖਾਓ।
ਸੀਮਾ, ਮੈਂ ਨਹੀਂ ਦਵਾਈ ਖਾਣੀ ਹੈਗੀ।
ਤੇ ਮੰਮਾ ਦਵਾਈ ਨਹੀਂ ਖਾਓਗੇ ਤੇ ਕਿਵੇਂ ਠੀਕ ਹੋਵੋਗੇ? ਤੁਸੀਂ ਇੰਨੀ ਟੈਨਸ਼ਨ ਲਾਈ ਕੱਲ੍ਹ ਦੀ। ਤੁਹਾਡੇ ਵੱਲ ਵੇਖ ਵੇਖ ਕੇ ਨਾ ਮਨਮੀਤ ਨੇ ਵੀ ਟੈਨਸ਼ਨ ਲਾਈ ਆ। ਦੋਵੇਂ ਤੁਸੀਂ ਹੋਏ ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਦਵਾਈ ਖਾਓ ਮੰਮਾ, ਠੀਕ ਹੋਵੋਗੇ।
ਸੀਮਾ, ਮੈਂ ਠੀਕ ਹੋਣਾ ਹੀ ਨਹੀਂ ਆ, ਮੈਂ ਨਹੀਂ ਚਾਹੁੰਦੀ ਠੀਕ ਹੋਣਾ ਹੁਣ, ਮੈਂ ਦਵਾਈ ਖਾਣੀ ਨਹੀਂ ਆ, ਇੱਦਾਂ ਹੀ ਰਹਿਣ ਦੇ ਮੈਨੂੰ ਤੂੰ।
ਮੰਮਾ ਚਲੋ ਮੰਨਿਆ ਇੰਨਾ ਕੁ ਗਲਤੀ ਹੋ ਗਈ ਆ ਤੇ ਮੇਰੇ ਕੋ ਵੀ ਹੋ ਗਈ ਆ, ਮੈਂ ਤੁਹਾਨੂੰ ਦੱਸਿਆ ਨਹੀਂ, ਪਰ ਜੇ ਮੈਂ ਤੁਹਾਨੂੰ ਉਦੋਂ ਦੱਸਦੀ ਵੀ ਤੇ ਹੋਣਾ ਕੀ ਸੀ? ਉਦੋਂ ਤੇ ਰਜਿਸਟਰੀ ਵਗੈਰਾ ਸ਼ਾਇਦ ਹੋ ਹੀ ਗਈ ਸੀ ਤੇ ਮੈਂ ਤਾਂ ਤੁਹਾਨੂੰ ਤਾਂ ਨਹੀਂ ਗੱਲ ਕੀਤੀ।
ਸੀਮਾ, ਇਹ ਗਲਤੀ ਛੋਟੀ ਮੋਟੀ ਨਹੀਂ ਕੀਤੀ, ਬਹੁਤ ਵੱਡੀ ਗਲਤੀ ਸੀ। ਸ਼ਾਇਦ ਜੇ ਤੂੰ ਮੈਨੂੰ ਦੱਸ ਦਿੰਦੀ ਨਾ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ, ਮੈਂ ਉਹਨੂੰ ਰੋਕ ਲੈਂਦੀ ਵੀ ਤੂੰ ਇਹ ਕੰਮ ਨਾ ਕਰ।
ਮੰਮਾ ਮੈਨੂੰ ਨਹੀਂ ਪਤਾ ਵੀ ਉਦੋਂ ਰਜਿਸਟਰੀ ਹੋ ਗਈ ਸੀ, ਤੁਹਾਨੂੰ ਪਤਾ ਵਾ ਨਾ।
ਮੰਮਾ, ਤੁਸੀਂ ਕੱਲ੍ਹ ਵਾਲੀਆਂ ਗੱਲਾਂ ਫੇਰ ਲੈ ਕੇ ਬਹਿ ਗਏ ਜੇ। ਹੈਂ ਸੀਮਾ, ਦਵਾਈ ਕਿਹੜੀ ਬੀਪੀ ਦੀ ਇਹਨਾਂ ਦੀ?
ਬੀਪੀ ਦੀ ਆ। ਤੇ ਪਹਿਲਾਂ ਮੈਨੂੰ ਤੁਸੀਂ ਦੱਸੋ, ਤੁਸੀਂ ਮੈਨੂੰ ਕਿਉਂ ਮਨਾ ਕੀਤਾ ਸੀ ਵੀ ਮੰਮਾ ਨੂੰ ਨਾ ਦੱਸ? ਵੇਖਿਆ, ਉਹ ਮੇਰੇ ਨਾਲ ਵੀ ਨਾਰਾਜ਼ ਹੋ ਗਿਆ। ਕਦੀ ਮੰਮਾ ਮੇਰੇ ਨਾਲ ਇੰਜ ਬੋਲੇ ਨਹੀਂ ਆ। ਕੱਲ ਵੀ ਇਹਨਾਂ ਨੇ ਮੈਨੂੰ ਬੋਲੇ ਆ ਤੇ ਅੱਜ ਵੀ ਕਹਿੰਦੇ ਆ ਵੀ ਮੈਨੂੰ ਬੁਲਾ ਹੀ ਨਾ।
ਮੰਮਾ, ਦੁਕਾਨ ਦੀ ਕਿਹੜੀ ਗੱਲ ਆ, ਦੂਸਰੀ ਦੁਕਾਨ ਹੈਗੀ ਤੇ ਹੈ ਵਾ।
ਲੱਕੀ, ਇਹ ਕਹਿਣਾ ਬੜਾ ਹੀ ਸੌਖਾ ਈ, ਉਹ ਦੁਕਾਨ ਉਹਨਾਂ ਦੀ ਆ, ਉਹਨਾਂ ਨੇ ਤੇਰੇ ਕੋਲੋਂ ਦੁਕਾਨ ਲੈ ਲੈਣੀ ਓ। ਹੁਣ ਉਹਨਾਂ ਨੂੰ ਸਗੋਂ ਮੌਕਾ ਮਿਲ ਜਾਣਾ ਈ ਵੀ ਇਹਨੇ ਦੁਕਾਨ ਸੇਲ ਕਰ ਦਿੱਤੀ ਆ।
ਮੰਮਾ, ਮੇਰੀ ਸੁਣੋ ਗੱਲ, ਮੈਂ ਰੈਂਟ ਤੇ ਲੈ ਕੇ ਕੰਮ ਕਰ ਲਾਂਗਾ। ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ ਨਾ, ਤੁਸੀਂ ਫੇਰ ਵੇਖੋ ਕਿੰਨੀ ਦਿਲ ਤੇ ਟੈਨਸ਼ਨ ਲੈ ਲਈ ਆ। ਜੇ ਕੱਲ੍ਹ ਨੂੰ ਕੁਛ ਹੋ ਜਾਏ ਤੇ ਫੇਰ? ਚਲੋ ਮੰਮਾ, ਦਵਾਈ ਖਾਓ ਸਭ ਤੋਂ ਪਹਿਲਾਂ।
ਮੈਂ ਦਵਾਈ ਨਹੀਂ ਖਾਣੀ ਲੱਕੀ, ਤੇ ਤੂੰ ਤੇ ਮੇਰੇ ਕੋਲੋਂ ਚਲਾ ਹੀ ਜਾ, ਮੇਰੀਆਂ ਅੱਖਾਂ ਤੋਂ ਦੂਰ ਹੋ ਤੂੰ ਬਸ। ਮੈਂ ਨਾ ਮੈਨੂੰ ਬਹੁਤ ਗੁੱਸਾ ਹੈ ਤੇਰੇ ਤੇ, ਤੂੰ ਮੇਰੇ ਨਾਲ ਗੱਲ ਨਾ ਕਰ, ਬਸ ਰਹਿਣ ਦੇ ਮੈਨੂੰ, ਜਿਹੜੇ ਹਾਲਾਤ 'ਚ ਮੈਂ ਹੈਗੀ ਨਾ ਮੈਨੂੰ ਰਹਿਣ ਦੇ।
ਮੰਮਾ ਤੁਹਾਨੂੰ ਕੀ ਪਤਾ, ਇਹੋ ਗੱਲ ਤੇ ਇਹਨਾਂ ਨੂੰ ਮੈਂ ਬੋਲੀ ਸੀ ਵੀ ਤੁਸੀਂ ਸਲਾਹ ਤੇ ਲਓ ਮੰਮਾ ਦੀ ਜਾਂ ਮੇਰੀ, ਜਿੱਦਣ ਮੈਨੂੰ ਪਤਾ ਲੱਗਾ ਸੀ। ਪਰ ਮੈਨੂੰ ਵੀ ਇਹ ਕਹਿੰਦੇ ਵੀ ਤੂੰ ਮੰਮਾ ਨੂੰ ਦੱਸੀ ਨਾ।
ਸੀਮਾ, ਮੈਂ ਹੁਣ ਨਾ ਆਪਣੇ ਆਪ ਨੂੰ ਸਮਝ ਲਿਆ ਵਾ, ਸਮਝਾ ਲਿਆ ਆਪਣੇ ਆਪ ਨੂੰ ਵੀ ਮੇਰਾ ਘਰ ਦੇ ਵਿੱਚ ਇੱਥੇ ਕੋਈ ਰੋਲ ਨਹੀਂ ਹੈਗਾ, ਮੈਂ ਘਰ ਦੀ ਵੱਡੀ ਨਹੀਂ ਹੈਗੀ, ਕਿਉਂਕਿ ਤੁਸੀਂ ਹੁਣ ਆਪਣੇ ਆਪ ਫੈਸਲੇ ਲੈਣ ਲੱਗ ਪਏ ਹੋ। ਜਦੋਂ ਬੱਚੇ ਆਪਣੇ ਫੈਸਲੇ ਆਪ ਲੈਣੇ ਸ਼ੁਰੂ ਕਰ ਦੇਣ ਨਾ, ਤੇ ਵੱਡਿਆਂ ਦੀ ਕੋਈ ਘਰ ਦੇ ਵਿੱਚ ਅਹਿਮੀਅਤ ਨਹੀਂ ਹੁੰਦੀ, ਉਹ ਫਿਰ ਏਦਾਂ ਨੁੱਕਰ 'ਚ ਹੀ ਲੱਗ ਕੇ ਬਹਿ ਜਾਂਦੇ ਨੇ।
ਮੰਮਾ, ਤੁਸੀਂ ਇੰਝ ਕਿਵੇਂ ਸੋਚਦੇ ਜੇ? ਦੱਸੋ ਕਿਉਂ ਸੋਚਦੇ ਇਸ ਤਰ੍ਹਾਂ? ਮੈਂ ਤੇ ਕਿਹਾ ਸੀ ਵੀ ਚੱਲ ਮੇਰੀ ਭੈਣ ਦਾ ਵਧੀਆ ਵਧੀਆ ਵਿਆਹ ਹੋ ਜਾਏਗਾ, ਮੈਂ ਤੇ ਤਾਂ ਐਡਾ ਵੱਡਾ ਫੈਸਲਾ ਲਿਆ। ਤੁਹਾਨੂੰ ਪਤਾ ਕੋਈ ਵੀ ਕੰਮ ਕਰਦਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਦਾ ਵਾਂ।
ਉਹ ਤਾਂ ਹੀ ਕਰ ਲੈਂਦੇ, ਕਿਸੇ ਤਰ੍ਹਾਂ ਵੀ ਕਰ ਲੈਂਦੇ, ਪਰ ਇਹ ਕੰਮ ਨਹੀਂ ਸੀ ਤੈਨੂੰ ਕਰਨਾ ਚਾਹੀਦਾ ਹੈਗਾ। ਇਹ ਕੰਮ ਗਲਤ ਕੀਤਾ ਤੂੰ ਜਿਹੜਾ ਕੀਤਾ ਵਾ।
ਮੰਮਾ, ਸਗੋਂ ਸਾਡੇ ਤੇ ਇੱਥੇ ਖੁਸ਼ੀ ਦਾ ਮਾਹੌਲ ਬਣਨ ਦਿਆ। ਕੱਲ ਰਿੰਕੂ ਭਾਜੀ ਗਏ ਤੇ ਹੈ ਹੀ ਉੱਧਰ, ਤੇ ਤੁਸੀਂ ਸਗੋਂ ਉਹਨਾਂ ਨੂੰ ਬੁਲਾ ਕੇ ਪੁੱਛੋ ਕਿਹੜੀ ਤਰੀਕ ਫਾਈਨਲ ਹੋਈ ਆ, ਫਿਰ ਉਸ ਹਿਸਾਬ ਨਾਲ ਆਪਾਂ ਇਹ ਵੀ ਸਾਈਆਂ ਸੂਈਆਂ ਦੇਣ। ਤੇ ਤੁਸੀਂ ਜੇ ਇਸ ਤਰ੍ਹਾਂ ਹੀ ਢਿੱਲੇ ਪੈ ਗਏ, ਬਿਮਾਰ ਪੈ ਗਏ, ਤੇ ਕਿਵੇਂ ਕੰਮ ਚੱਲੇਗਾ? ਤੁਹਾਨੂੰ ਰਿੰਕੂ ਭਾਜੀ ਨਹੀਂ ਮਿਲੇ ਹੈਗੇ?
ਨਾ, ਕਿੱਥੇ, ਮੈਨੂੰ ਮਿਲੇ ਹੀ ਨਹੀਂ ਆ।
ਹਲੇ ਆਇਆ ਨਹੀਂ, ਤੇਰੇ ਨਾਲ ਗੱਲ ਨਹੀਂ ਕੀਤੀ ਹੋਈ।
ਨਹੀਂ ਆਇਆ ਨਹੀਂ। ਕੋਈ ਨਹੀਂ ਮੰਮਾ, ਮੈਂ ਉੱਪਰ ਜਾ ਕੇ ਨਾ ਪੁੱਛ ਆਉਣਾ ਰਿੰਕੂ ਨੂੰ ਕਿ ਕੀ ਦੱਸਿਆ ਵਾ।
ਆਹੋ, ਤੇ ਤੁਸੀਂ ਜਾ ਕੇ ਪੁੱਛਣਾ ਤੇ ਸਹੀ ਸੀ ਵੀ ਕਿਹੜੀ ਤਰੀਕ ਫਾਈਨਲ ਹੋਈ ਆ, ਪਹਿਲਾਂ ਉਹਦਾ ਤੇ ਪਤਾ ਕਰੋ। ਕੋਈ ਨਹੀਂ, ਮੈਂ ਮੰਮਾ ਨੂੰ ਆਪੇ ਦਵਾਈ ਖਵਾ ਦਿੰਦੀ ਹਾਂ। ਜਾਓ ਤੁਸੀਂ ਜਾ ਕੇ ਨਾ ਰਿੰਕੂ ਭਾਜੀ ਨੂੰ ਪੁੱਛ ਕੇ ਆਓ ਵੀ ਤਰੀਕ ਕਿਹੜੀ ਫਾਈਨਲ ਹੋਈ ਆ। ਉਹਨਾਂ ਨੇ ਦੱਸਿਆ ਹੀ ਨਹੀਂ ਆ। ਕੱਲ ਦੇ ਰਾਤ ਦੇ ਆਏ ਆ ਤੇ ਕੋਈ ਆ ਕੇ ਦੱਸ ਦੇ ਸਾਨੂੰ।
ਚੱਲ
ਲੱਕੀ, ਅਸੀਂ ਕਰਾਂਗੇ ਤੇ ਹੁਣ ਸਭ ਕੁਛ ਹੀ, ਪਰ ਮੇਰੇ ਦਿਲ 'ਚ ਉਹ ਖੁਸ਼ੀ ਨਹੀਂ ਹੋਣੀ ਜਿਹੜੀ ਮੈਨੂੰ ਅੱਗੇ ਖੁਸ਼ੀ ਹੋਣੀ ਸੀ। ਮੈਂ ਇੱਕ ਜਗ੍ਹਾ ਤੇਰੇ ਬਾਰੇ ਵੀ ਮੈਨੂੰ ਧਿਆਨ ਰਹਿਣਾ ਵਾ ਕਿ ਮੇਰਾ ਪੁੱਤ ਤੇ ਬੇਰੁਜ਼ਗਾਰ ਹੀ ਹੋ ਗਿਆ ਨਾ।
ਮੰਮਾ, ਤੁਸੀਂ ਇੰਝ ਕਿਉਂ ਸੋਚਦੇ ਜੇ? ਕਿਉਂ ਇੰਨੀ ਟੈਨਸ਼ਨ ਲੈਂਦੇ ਜੇ? ਕੋਈ ਨਹੀਂ, ਪਰਮਾਤਮਾ ਨੇ ਸਭ ਕੁਝ ਠੀਕ ਕਰ ਦੇਣਾ ਵਾ।
ਨਹੀਂ ਚਲੋ ਵਿਆਹ ਤੇ ਕਰੋ, ਬਾਅਦ ਚ ਵਿੱਚ ਵੇਖਨੇ ਆ। ਅਜੇ ਤੱਕ ਤੇ ਮੰਮਾ ਉਹਨਾਂ ਨੂੰ ਨਹੀਂ ਪਤਾ ਕਿ ਦੁਕਾਨਾਂ ਸੇਲ ਹੋਈਆਂ ਵਾ। ਜਿੰਨਾ ਚਿਰ ਨਹੀਂ ਪਤਾ ਓਨਾ ਚਿਰ ਤੇ ਚਲੋ ਇਹਨਾਂ ਦੀ ਦੁਕਾਨਦਾਰੀ ਉਸ ਤਰ੍ਹਾਂ ਹੀ ਚੱਲੇਗੀ, ਤੇ ਜਦੋਂ ਪਤਾ ਲੱਗ ਜੇਗਾ ਤੇ ਫਿਰ ਰੈਂਟ ਤੇ ਲੈ ਲੈਣਗੇ। ਇਹੋ ਹੀ ਹੋ ਸਕਦਾ ਵਾ ਤੇ ਸ਼ਾਇਦ ਪਰਮਾਤਮਾ ਸਾਡਾ ਕੰਮ ਸਹੀ ਕਰ ਦੇ। ਕੀ ਪਤਾ ਆਪਾਂ ਆਪਣੀ ਖਰੀਦ ਲਈਏ। ਮੰਮਾ, ਤੁਸੀਂ ਟੈਨਸ਼ਨ ਨਾ ਲਓ, ਕਰਨਗੇ ਆਪਣੀ ਲੈਣਗੇ।
ਸੀਮਾ, ਪਤਾ ਲੱਗਣੋਂ ਤੇ ਨਹੀਂ ਨਾ ਰਹਿੰਦਾ, ਲੱਗ ਜਾਣਾ ਪਤਾ ਉਹਨਾਂ ਨੂੰ।
ਪਰ ਮੰਮਾ, ਜਿਵੇਂ ਤੁਸੀਂ ਇੰਨੀ ਟੈਨਸ਼ਨ ਲਈ ਹੈ ਨਾ, ਫਿਰ ਤੇ ਜ਼ਰੂਰ ਪਤਾ ਲੱਗੇਗਾ ਕਿ ਕਾਹਦੀ ਟੈਨਸ਼ਨ ਇਹਨਾਂ ਨੇ ਲਈ ਆ। ਤੁਸੀਂ ਮੰਮਾ ਛੱਡੋ, ਸਾਰੀਆਂ ਟੈਨਸ਼ਨਾਂ ਭੁਲਾ ਦਿਓ ਹੁਣ। ਚਲੋ।
ਮੇਰੀ ਗੱਲ ਸੁਣੋ, ਦਵਾਈ ਖਾਓ ਤੇ ਰੈਸਟ ਕਰੋ ਬਸ। ਲਿਆ ਸੀਮਾ, ਦੇ ਮੰਮਾ ਨੂੰ ਦਵਾਈ। ਹਲੋ ਮੰਮਾ, ਫੜੋ, ਕਰੋ ਰੈਸਟ ਕਰੋ ਤੁਸੀਂ। ਚਲੋ ਜਾ ਤੂੰ।
ਤੇ ਨਾਲੇ ਮੰਮੀ, ਦੁਕਾਨ ਤੇ ਮੈਂ ਵੀ ਆਪਣਾ ਬੁਟੀਕ ਦਾ ਬੋਰਡ ਲਾਵਾਂ ਤੇ ਚਾਬੀਆਂ ਉਹਨਾਂ ਕੋਲ ਫੜੋ ਤੇ ਕਾਊਂਟਰ ਕਾਊਂਟਰ ਵੀ ਬਣਾਉਣੇ ਆ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਵੇਖਦੀ ਆ ਵੀ ਕੀ ਕਰਨ ਦੀਆਂ ਤੇ ਨਾਲੇ ਮੈਂ ਕਹਿੰਨੀ ਉਹਨਾਂ ਨੂੰ ਵੀ ਸਾਨੂੰ ਦੁਕਾਨ ਦੀ ਚਾਬੀ ਦਿਓ। ਕੋਈ ਗੱਲ ਨਹੀਂ, ਮੈਂ ਉਹ ਵੀ ਲੈ ਦਾਂਗੀ ਤੈਨੂੰ। ਜੇ ਆਹ ਮੈਂ ਆਪਣੇ ਦਿਮਾਗ ਨਾਲ ਸਾਰਾ ਕੰਮ ਕੀਤਾ ਨਾ, ਮੈਂ ਤੈਨੂੰ ਚਾਬੀ ਵੀ ਲੈ ਦਾਂਗੀ। ਬਸ ਤੂੰ ਤੂੰ ਕੰਮ ਕਰਨ ਵਾਲੀ ਬਣੀ ਤੇ ਮੈਂ ਤੈਨੂੰ ਲੈ ਦਿੰਦੀ ਚਾਬੀ।
ਚੱਲੀਏ ਥੱਲੇ ਫਿਰ ਚਾਬੀ ਲੈਣ। ਕੋਈ ਨਹੀਂ ਮੰਮੀ, ਕੰਮ ਤੇ ਜਿੱਦਾਂ ਤੁਸੀਂ ਹੁਣ ਕਿਹਾ ਵਾ ਤੇ ਜੇ ਦੁਕਾਨ ਤੇ ਹੁਣ ਮੈਂ ਬਹਿ ਹੀ ਗਈ ਆ ਤਾਂ ਕੰਮ ਤੇ ਕਰੂੰਗੀ ਤੇ।
ਆਹ ਬਸ ਫਿਰ ਇਹ ਨਾ ਨਾ ਕਹਿਣ ਵੀ ਚਾਬੀ ਵੀ ਲੈ ਲਈ ਸਾਡੇ ਕੋਲ ਤੇ ਤਾਂ ਵੀ ਨਹੀਂ ਕੋਈ ਕੰਮ ਕੀਤਾ। ਇਸ ਕਰਕੇ ਕੰਮ ਕਰਨਾ ਸ਼ੁਰੂ ਕਰ ਦੇ ਤਾਂ ਕਿ ਸਾਡਾ ਪੂਰਾ ਹੱਕ ਹੋ ਜਾਏ ਦੁਕਾਨ ਤੇ ਵੀ।
ਨਹੀਂ ਨਹੀਂ, ਕੰਮ ਕਰੂੰਗੀ ਮੈਂ। ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਆਹ ਸੀਮਾ,
ਹਾਂਜੀ ਚਾਚੀ।
ਮੰਮੀ ਕਿੱਥੇ ਆ?
ਉਹ ਅੰਦਰ ਜੇ ਮੰਮਾ ਠੀਕ ਨਹੀਂ ਹੈਗੇ, ਉਹਨਾਂ ਦਾ ਨਾ ਬੀਪੀ ਵਧਿਆ ਹੋਇਆ ਵਾ ਤੇ ਉਹ ਦਵਾਈ ਖਾ ਕੇ ਉਹਨੇ ਲੰਮੇ ਪਏ ਆ।
ਅੱਛਾ, ਚੱਲ ਮੈਂ ਜਾਨੀ ਫਿਰ, ਮੈਂ ਪਤਾ ਕਰਦੀ ਆ।
ਚਾਚੀ ਜੀ, ਉੱਧਰ ਬਹਿ ਜਾਓ, ਮੰਮੀ ਹੁਣੇ ਦਵਾਈ ਖਾ ਕੇ ਲੇਟੇ ਆ।
ਨਹੀਂ ਪੁੱਤ, ਫੇਰ ਚੰਗਾ ਨਹੀਂ ਲੱਗਦਾ ਮੈਂ।